ਅੱਜ ਫੇਰ ਉਜਾੜਾ ਪੰਜਾਬ ਪਾਰਟੀ ਨੇ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਕਰੋੜਾਂ ਰੁਪਈਆ ਆਪਣੀ ਪਾਰਟੀ ਦੀ ਮਸ਼ਹੂਰੀ ਲਈ, ਕੇਜਰੀਵਾਲ ਹੋਣਾਂ ਦੀ ਖੁਸ਼ਾਮਦੀਦ ਕਰਨ ਵਾਸਤੇ ਵਰਤਾ। ਬੜੀ ਸ਼ਰਮਨਾਕ ਗੱਲ ਹੈ ਕਿ ਜਿੱਥੇ ਚੱਪੇ ਚੱਪੇ ਤੇ ਹੋਰਡਿੰਗ ਬੋਰਡ ਕੇਜਰੀਵਾਲ ਦੇ ਲਾ ਦਿੱਤੇ ਗਏ, ਨਾ ਤਾਂ ਉਹ ਕੋਈ ਜਿੱਤਿਆ ਪੰਜਾਬ ਦਾ ਲੀਡਰ ਹੈ, ਨਾ ਕਿ ਉਹ ਪੰਜਾਬ ਦਾ ਨੁਮਾਇੰਦਾ ਹੈ। ਦਿੱਲੀ ਦਾ ਹਾਰਿਆ ਨਕਾਰਿਆ ਉਹ ਆਗੂ, ਤੇ ਜਿਹਨੂੰ ਪੰਜਾਬ ਸਰਕਾਰ ਦੇ ਖਜ਼ਾਨੇ ਚੋਂ ਪੈਸਾ ਲਾ ਕੇ ਇੱਥੇ ਬੜਾ ਵੱਡਾ ਮਾਣ ਸਤਿਕਾਰ ਦਿੱਤਾ ਜਾ ਰਿਹਾ। ਤੇ ਦੂਜੇ ਪਾਸੇ ਵੇਖੋ, 1600 ਸਰਕਾਰੀ ਬੱਸ ਜਿਹਦੇ ਤੇ ਆਮ ਆਦਮੀ ਪਾਰਟੀ ਦੇ ਝੰਡੇ ਲਾ ਕੇ ਲੋਕਾਂ ਨੂੰ ਇਕੱਠ ਕਰਨ ਵਾਸਤੇ ਭੇਜੀਆਂ ਗਈਆਂ। ਭਾਵੇਂ ਕਿ ਕੁਝ ਪੱਤਰਕਾਰਾਂ ਨੇ ਵਿਖਾਇਆ ਕਿ ਉਹ ਬੱਸਾਂ ਦੋ ਦੋ ਚਾਰ ਚਾਰ ਸਰੀਰ ਲੈ ਕੇ ਹੀ ਮੁੜੀਆਂ, ਪਰ ਇਹ ਇੱਕ ਚੀਜ਼ ਵੇਖਣ ਵਾਲੀ ਹੈ ਕਿ ਇਸ ਬੱਸਾਂ ਦਾ ਜਿਹੜਾ ਖਰਚਾ ਹੈ, ਉਹ ਪੰਜਾਬ ਦੇ ਖਜ਼ਾਨੇ ਦੇ ਉੱਤੇ ਕਿੱਡਾ ਵੱਡਾ ਬੋਝ ਹੈ। ਪਾਰਟੀ ਆਪਦੀ ਦੀ ਮਸ਼ਹੂਰੀ ਕੀਤੀ, ਝੰਡੇ ਆਪਦੀ ਪਾਰਟੀ ਦੇ ਲਾਏ, ਲੀਡਰ ਆਪਦੀ ਪਾਰਟੀ ਦੇ ਸੱਦੇ, ਤੇ ਉਹ ਸਮਾਗਮ ਦਾ ਨਾਂ ਰੱਖਤਾ ਜੀ ਰਾਜ ਪੱਧਰੀ ਸਮਾਗਮ, ਸਰਕਾਰੀ ਸਮਾਗਮ ਦਾ ਉਹਨੂੰ ਦਰਜਾ ਦੇਤਾ। ਇਹ ਗੱਲ ਹੁਣ ਪੰਜਾਬ ਦੇ ਲੋਕਾਂ ਨੂੰ ਵੇਖਣੀ ਪਏਗੀ, ਸੋਚਣੀ ਪਏਗੀ ਕਿ ਅਸੀਂ ਇਹ ਜਿਹੜਾ ਉਜਾੜਾ ਪੰਜਾਬ ਪਾਰਟੀ ਹੈ, ਆਮ ਆਦਮੀ ਪਾਰਟੀ ਨਾ ਇਹਨੂੰ ਕਹੋ, ਇਹਨੂੰ ਉਜਾੜਾ ਪੰਜਾਬ ਪਾਰਟੀ ਕਹੋ। ਇਹ ਜਿਹੜੀ ਉਜਾੜਾ ਪੰਜਾਬ ਪਾਰਟੀ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਹੋਰ ਪੰਜਾਬ ਨੂੰ ਉਜਾੜੇਗੀ। ਕੀਤਾ ਕੁਛ ਵੀ ਨਹੀਂ, ਸਿਰਫ ਗੱਪਾਂ, ਸਟੇਜ ਦੇ ਉੱਤੇ ਚੁਟਕਲੇ, ਵਿਰੋਧੀਆਂ ਤੇ ਤੰਜ, ਹੋਰ ਕੁਛ ਨਹੀਂ ਹੈ ਪੰਜਾਬ ਦੇ ਵਿੱਚ। ਇੱਕ ਵੀ ਪ੍ਰਾਪਤੀ ਜਿਹੜੀ ਆਪਦੀ ਨਹੀਂ ਗਿਣਾ ਸਕੇ। 1-1 ਹਜ਼ਾਰ ਰੁਪਏ ਵਾਲੀ ਗੱਲ ਫੇਰ ਹਰ ਸਾਲ ਦੀ ਤਰ੍ਹਾਂ ਕਹਿੰਦੇ ਅਗਲੇ ਬਜਟ ਵਿੱਚ ਰੱਖਾਂਗੇ। ਹੁਣ ਕਹਾਣੀ ਇੱਥੇ ਮਿੱਤਰੋ, ਕੀ ਅਸੀਂ ਲੋਕ ਚਾਹੁੰਦੇ ਹਾਂ ਕਿ ਇਹ ਗੁਰੂ ਮਹਾਰਾਜ ਦੀ ਵਰਸਾਈ ਹੋਈ ਧਰਤੀ, ਇਹਨੂੰ ਇਸੇ ਤਰੀਕੇ ਨਾਲ ਉਜਾੜਿਆ ਜਾਵੇ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੇ ਪਿਛਲੇ 4 ਸਾਲ ਤੋਂ ਉਜਾੜਿਆ? ਦਿੱਲੀ ਦੇ ਕਾਵਾਂ ਨੂੰ ਖੁਸ਼ ਕਰਨ ਵਾਸਤੇ ਕਰੋੜਾਂ ਰੁਪਈਆ ਜਿਹੜਾ ਹਰ ਰੋਜ਼ ਪੰਜਾਬ ਦੇ ਖਜ਼ਾਨੇ ਚੋਂ ਵਹਾਇਆ ਜਾ ਰਿਹਾ, ਉਹ ਸਾਡੀ ਖੂਨ ਪਸੀਨੇ ਦੀ ਕਮਾਈ ਦਾ ਦਿੱਤਾ ਹੋਇਆ ਟੈਕਸ ਹੈ। ਕੱਲੇ ਕੱਲੇ ਪੰਜਾਬੀ ਨੇ ਇੱਕ ਇੱਕ ਪੈਸਾ ਸਵੇਰ ਤੋਂ ਲੈ ਕੇ ਦੇਰ ਸ਼ਾਮ ਤੱਕ ਜੋ ਚੀਜ਼ਾਂ ਵਰਤਦਾ, ਉਹਦਾ ਟੈਕਸ ਸਰਕਾਰ ਕੋਲ ਜਾਂਦਾ। ਉਹ ਟੈਕਸ ਤਾਂ ਹੁੰਦਾ ਪੰਜਾਬ ਦੀ ਭਲਾਈ ਵਾਸਤੇ, ਪੰਜਾਬ ਦੇ ਵਿਕਾਸ ਵਾਸਤੇ, ਪਰ ਇਹ ਟੈਕਸ ਜਿਹੜਾ ਹੈ, ਇਹ ਸਿਰਫ ਤੋਂ ਸਿਰਫ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ ਤੇ ਆਮ ਆਦਮੀ ਪਾਰਟੀ ਨੂੰ ਪੂਰੇ ਹਿੰਦੁਸਤਾਨ 'ਚ ਪ੍ਰਮੋਟ ਕਰਨ ਵਾਸਤੇ ਵਰਤਿਆ ਜਾ ਰਿਹਾ ਹੈ, ਜਿਹਦਾ ਕਿ ਪੰਜਾਬ ਦੇ ਵਿੱਚ ਬੜਾ ਵੱਡਾ ਨੁਕਸਾਨ ਹੈ। ਪੰਜਾਬ ਨੂੰ ਤਰੱਕੀ ਤੇ ਖੁਸ਼ਹਾਲੀ ਦੀਆਂ ਲੀਹਾਂ ਤੇ ਲਿਜਾਣ ਦੀ ਬਜਾਏ ਅੱਜ ਪੰਜਾਬ ਦੇ ਮੁੱਦੇ ਵਿਸਾਰ ਦਿੱਤੇ ਗਏ ਹੈ। ਜਿਨ੍ਹਾਂ ਮੁੱਦਿਆਂ ਕਰਕੇ ਇਹਨਾਂ ਨੇ ਸਰਕਾਰ ਬਣਾਈ ਸੀ, ਉਹਨਾਂ ਮੁੱਦਿਆਂ ਤੋਂ ਪਾਸਾ ਕਿਨਾਰਾ ਕਰਦੇ ਹੋਏ ਅੱਜ ਹੋਰ ਹੀ ਗੱਲਾਂ, ਉਹ ਭਾਵੇਂ ਧਾਰਮਿਕ ਹੋਣ, ਭਾਵੇਂ ਕੋਈ ਹਾਸ ਵਿਅੰਗ ਇਹਨਾਂ ਨੇ ਕੱਸਣੇ ਹੋਣ, ਉਧਰਲੇ ਬੰਨੇ ਲਈ ਫਿਰਦੇ ਆ। ਪਰ ਜੋ ਕੁਛ ਅੱਜ ਫਿਰ ਸਰਕਾਰੀ ਬੱਸਾਂ ਦੀ ਦੁਰਵਰਤੋਂ ਹੋਈ ਹੈ, ਸਰਕਾਰੀ ਪੈਸੇ ਦੀ ਦੁਰਵਰਤੋਂ ਹੋਈ ਹੈ ਤੇ ਮਸ਼ਹੂਰੀ ਆਮ ਆਦਮੀ ਪਾਰਟੀ ਦੀ ਜਿਹੜੀ ਹੋਈ ਹੈ, ਉਹਦੇ ਨਾਲ ਪੰਜਾਬ ਦੇ ਸਰਕਾਰੀ ਖਜ਼ਾਨੇ ਦੇ ਉੱਤੇ ਬਹੁਤ ਵੱਡਾ ਬੋਝ ਪਿਆ, ਜਿਹਦਾ ਕਿ ਸਾਨੂੰ ਸਮੁੱਚੇ ਪੰਜਾਬੀਆਂ ਨੂੰ ਇਹਨਾਂ ਦੇ ਕੋਲੋਂ ਪਾਈ ਪਾਈ ਦਾ ਹਿਸਾਬ ਉਹ ਲੈਣਾ ਹੋਏਗਾ। ਪਰ ਉਹ ਲਿਆ ਉਦੋਂ ਜਾਏਗਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਏਗੀ। ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅੱਜ ਐਲਾਨ ਕੀਤਾ ਕਿ ਜਿੱਥੇ ਮਰਜ਼ੀ ਇਹ ਭੱਜ ਲੈਣ, ਇਹਨਾਂ ਤੋਂ ਰੁਪਈਏ ਰੁਪਈਏ ਦਾ ਹਿਸਾਬ ਲਾਂਗੇ, ਜੋ ਪੰਜਾਬ ਦੇ ਖਜ਼ਾਨੇ ਨੂੰ ਤੇ ਪੰਜਾਬ ਨੂੰ ਬਰਬਾਦ ਕਰਕੇ ਇਹਨਾਂ ਰੱਖਤਾ। ਸੋ ਅੱਜ ਤੋਂ ਬਾਅਦ ਇਹਨਾਂ ਦਾ ਨਾਂ ਜਿਹੜਾ ਨਾ ਹੁਣ ਆਮ ਆਦਮੀ ਪਾਰਟੀ ਨਹੀਂ, ਪੰਜਾਬ ਉਜਾੜਾ ਪਾਰਟੀ ਰੱਖ ਦਿੱਤਾ ਜਾਵੇ।
ਜਿਹੜੀ ਰਾਜਾ ਸਾਹਿਬ ਗੁਰੂ ਘਰ ਬੰਗਿਆਂ ਦੇ ਨੇੜੇ ਹੈ, ਤੇ ਉੱਥੇ ਮੁੱਖ ਮੰਤਰੀ ਉਹ ਵੀ ਕੋੜਾ ਝੂਠ ਬੋਲ ਰਹੇ ਆ ਕਿ 169 ਸਰੂਪ ਜਿਹੜੇ ਮਿਲੇ ਆ। ਰਾਜਾ ਸਾਹਿਬ ਸਥਾਨ ਦੀ ਬੜੀ ਵੱਡੀ ਮਾਨਤਾ ਆ ਤੇ ਉਹਨਾਂ ਦਾ ਹੀ ਜਿਹੜਾ ਐਮਐਲਏ ਆ ਜੋ ਆਮ ਆਦਮੀ ਪਾਰਟੀ ਦਾ, ਉਹ ਵੀ ਇਹ ਗੱਲ ਕਹਿ ਰਿਹਾ ਕਿ ਇੱਥੇ ਕੋਈ ਵੀ ਅਵਗਿਆ ਨਹੀਂ, ਕੋਈ ਵੀ ਸਰੂਪ ਜਿਹੜੇ ਆ ਅਧਿਕਾਰਤ ਤੌਰ ਤੇ ਨਹੀਂ ਮਿਲੇ, ਕਿਉਂਕਿ ਉਹਦੇ ਵਿੱਚ ਬਹੁਤ ਸਰੂਪ ਜਿਹੜੇ ਆ 70 ਦੇ ਕਰੀਬ ਜਿਹੜੇ ਸਰੂਪ ਆ ਉਹ ਜੀਵਨ ਸਿੰਘ ਚਤਰ ਸਿੰਘ ਉਹਨਾਂ ਦੇ ਪੁਰਾਤਨ ਆ ਤੇ ਉਦੋਂ ਵੀ ਪੁਰਾਤਨ ਸਰੂਪ 1978 ਦੇ ਪਏ ਆ ਤੇ ਉਹਦੇ ਤੋਂ ਅੱਗੇ ਜਿਹੜੇ ਅਸੀਂ ਸਰੂਪ ਦਿੱਤੇ ਉਹ 15-16 ਨੂੰ ਸਰੂਪ ਜਿਹੜੇ ਉਹ ਦਿੱਤੇ ਗਏ ਆ। ਤੇ ਉੱਥੇ ਰੋਜ਼ਾਨਾ ਜਿਹੜੇ ਆ 45 ਤੋਂ 50 ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਰੋਜ਼ਾਨਾ ਪਾਠ ਰੱਖੇ ਜਾਂਦੇ ਆ। ਐਡੀ ਵੱਡੀ ਮਾਨਤਾ ਆ ਤੇ ਇਹਨੇ ਇੱਕ ਜਿਹੜੀ ਗੱਲ ਕਹੀ ਆ, ਮੈਨੂੰ ਮਨ ਵੀ ਦੁਖਦਾ ਤੇ ਇਹ ਨਾਸਤਿਕ ਬੰਦੇ ਨੇ ਜਿਹੜੀ ਗੱਲ ਕਹੀ ਆ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪ੍ਰਤੀ ਕਿ ਇਹ ਸਥਾਨ ਜਿਹੜਾ ਇੱਥੇ ਸਰੂਪ ਰੱਖਣ ਦੇ ਯੋਗ ਨਹੀਂਗਾ। ਦੇਖੋ ਕਿ ਜਿੱਥੇ 50-50 ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਰੋਜ਼ਾਨਾ ਪੈਂਦੇ ਹੋਣ ਤੇ ਮਹਾਰਾਜ ਦੇ ਸਰੂਪ ਹੋਣ, ਇਦਾਂ ਦੀਆਂ ਸਥਾਨਾਂ ਤਾਂ ਮੈਨੂੰ ਮੈਂ 100 ਦੇ ਕਰੀਬ ਹੋਣੀਆਂ ਪੰਜਾਬ ਦੀ ਧਰਤੀ ਤੇ, ਹਰਿਆਣੇ ਦੀ ਧਰਤੀ ਤੇ, ਜਿੱਥੇ 300-300 ਸਰੂਪ ਜਿਹੜੇ ਆ ਪਏ ਆ। ਤੇ ਸਾਡੇ ਜਲੰਧਰ ਤੱਲਣ ਸਾਹਿਬ ਉੱਥੇ 40-40, 50-50 ਪਾਠ ਰੋਜ਼ਾਨਾ ਚੱਲਦੇ ਆ ਤੇ ਬਾਣੀ ਦਾ ਪ੍ਰਚਾਰ, ਬਾਣੀ ਦਾ ਪ੍ਰਸਾਰ ਜਿਹੜਾ ਇਹਨਾਂ ਸਥਾਨਾਂ ਤੇ ਹੁੰਦਾ ਤੇ ਉੱਥੇ ਕਹਿੰਦੇ ਇਹ ਜਗ੍ਹਾ ਜਿਹੜੀ ਰੱਖਣ ਯੋਗ ਨਹੀਂ। ਮੈਂ ਤਾਂ ਇਹਦੇ ਲਈ ਮੁੱਖ ਮੰਤਰੀ ਨੂੰ ਕਹਿੰਦਾ ਵੀ ਹੋਰ ਸਥਾਨ, ਬੜਾ ਵੱਡਾ ਸਥਾਨ ਆ ਜਿਹੜਾ ਰਾਜਾ ਸਾਹਿਬ ਵੱਡਾ ਸਥਾਨ ਆ, ਉੱਥੇ ਵੱਡੀਆਂ ਸੇਵਾਵਾਂ ਆ ਤੇ ਲੋਕਾਂ ਦੀ 100-100 ਕਿਲੋਮੀਟਰ ਤੱਕ ਉਹ ਆਸਥਾ ਉਸ ਸਥਾਨ ਤੇ। ਤੇ ਇਹ ਕਹਿੰਦਾ ਵੀ ਜਿਹੜੀ ਜਗ੍ਹਾ ਜਿਹੜੀ ਉਹ ਰੱਖਣ ਯੋਗ ਨਹੀਂ ਗੀ ਇਹ ਗੁਰੂ ਸਾਹਿਬ ਦੇ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੇ ਸਰੂਪ। ਤੇ ਇਹਨੂੰ ਮੈਂ ਕਹਿੰਦਾ ਇਹ ਸਿੱਖ ਸੰਗਤ ਤੋਂ ਮਾਫੀ ਮੰਗਣੀ ਚਾਹੀਦੀ ਹੈ, ਤਾਂ ਕਿ ਕਿਉਂਕਿ ਇਦਾਂ ਦੇ ਸਾਰੇ ਸਥਾਨਾਂ ਨੂੰ, ਧਾਰਮਿਕ ਸਥਾਨਾਂ ਨੂੰ ਹੀ ਨਿੰਦਣ ਲੱਗ ਪਏਗਾ। ਇਹ ਤਾਂ ਫਿਰ ਪਿਕਚਰ ਇਦਾਂ ਦੀ ਦੱਸ ਪਏਗੀ ਕਿ ਜਿੱਦਾਂ ਦੂਜੇ ਹਰਿਆਣਾ ਕਮੇਟੀ ਬਣੀ ਆ ਜਾਂ ਹਜੂਰ ਸਾਹਿਬ ਨੰਦੇੜ ਸਾਹਿਬ ਟਰਸਟ ਬਣਿਆ ਤੇ ਦੂਜਾ ਕੀ ਨਾਂ ਹੈਗਾ ਪਟਨਾ ਸਾਹਿਬ ਬਣਿਆ। ਤੇ ਇਹ ਪਿਕਚਰ ਅਸਲ ਵਿੱਚ ਇਸ ਪਿਕਚਰ ਨੂੰ ਅੱਗੇ ਲਿਆ ਰਿਹਾ ਭਗਵੰਤ ਮਾਨ, ਤੇ ਇਹ ਆਪਣੀ ਇਹਦੀ ਕੋਈ ਸੋਚ ਨਹੀਂ ਕਿ ਨਾਸਤਿਕ ਬੰਦਾ ਆ। ਜੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੋਵੇ ਤੇ ਕਹਿਣਾ ਨਹੀਂ ਬਣਦਾ ਕਿ ਇੱਥੇ ਜਗ੍ਹਾ ਜਿਹੜੀ ਰੱਖਣ ਯੋਗ ਨਹੀਂ। ਉੱਥੇ ਮੈਂ ਫਿਰ ਦੁਬਾਰਾ ਕਹਿੰਦਾ ਕਿ ਲੱਖਾਂ ਸੰਗਤਾਂ ਜਿਹੜੀਆਂ ਉੱਥੇ ਆ ਕੇ ਰਾਜਾ ਸਾਹਿਬ ਦੇ ਸਥਾਨ ਤੇ ਨਤਮਸਤਕ ਹੁੰਦੀਆਂ ਤੇ ਆਪਣੀਆਂ ਉਹਨਾਂ ਦੀਆਂ ਜੋ ਰਜੋਈਆਂ, ਬੇਨਤੀਆਂ, ਅਰਦਾਸਾਂ ਕੀਤੀਆਂ, ਉਹ ਅਰਦਾਸਾਂ ਜਿਹੜੀਆਂ ਉਹਨਾਂ ਦੀਆਂ ਪੂਰੀਆਂ ਹੁੰਦੀਆਂ ਤੇ ਫਿਰ ਉਹਦੇ ਤੌਰ ਤੇ ਉਹ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਉਂਦੇ ਆ। ਤੇ ਮੈਂ ਫਿਰ ਮੁੱਖ ਮੰਤਰੀ ਨੂੰ ਕਹਿੰਦਾ ਇਹਦੇ ਲਈ ਸਿੱਖ ਸੰਗਤ ਤੋਂ ਜਿਹੜੀ ਉਹ ਮਾਫੀ ਮੰਗੇ।
ਗੋਲਕਾਂ ਨੂੰ ਲੈ ਕੇ ਲਗਾਤਾਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਸਵਾਲ ਖੜ੍ਹਾ ਕਰਦੇ। ਕੱਲ ਵੱਡੇ ਤੋਂ 1000 ਤੋਂ ਵੱਧ ਜਿਹੜੇ ਕਾਗਜ਼ਾਤ ਲੈ ਕੇ ਆਏ ਨੇ ਐਸਜੀਪੀਸੀ, ਸਾਰੇ ਕਹਿੰਦੇ ਤੇ ਸਾਨੂੰ ਸਾਰਾ ਸਪਸ਼ਟੀਕਰਨ ਦਿੱਤਾ ਉਸ ਦੇ ਬਾਰੇ।
ਮੈਂ ਅੱਜ ਕਹਿੰਦਾ ਚਲੋ ਮੈਂ ਤਾਂ ਕਾਗਜ਼ ਲੈ ਕੇ ਆਏ ਆ, ਠੀਕ ਹੈ, ਅਸੀਂ ਉਸ ਕਾਗਜ਼ਾਂ ਦੀ ਤਫਤੀਸ਼ ਕਰਾਂਗੇ, ਦੇਖਾਂਗੇ ਕਿੱਥੇ ਗਲਤੀਆਂ ਸਾਡੀਆਂ। ਪਰ ਮੈਂ ਮੁੱਖ ਮੰਤਰੀ ਨੂੰ ਕਹਿੰਦਾ ਤੇਰੇ ਕੋਲ ਲੱਖਾਂ ਗਲਤੀਆਂ ਜਿਹੜੀਆਂ ਪੰਜਾਬ ਦੀ ਧਰਤੀ ਤੇ ਕਰਦਾ ਪਿਆ, ਕੀ ਉਹਦਾ ਫਿਰ ਹਿਸਾਬ ਦਊਂਗਾ ਸੰਗਤ ਨੂੰ? ਜੇ ਅਸੀਂ ਲੱਖਾਂ ਗਲਤੀਆਂ ਜਿਹੜੀਆਂ ਤੂੰ ਹੀ ਕਰਦੇ ਪਿਆ ਉਹਦਾ ਹਿਸਾਬ ਦਊਂਗਾ? ਇਹ ਸਾਡਾ ਆਪਣਾ ਅਦਾਰਾ, ਸਾਡੇ ਸਰਵਿਸ ਰੂਲ ਆਪਣੇ ਆ, ਸਾਡੀ ਆਪਣੀ ਪ੍ਰਭੂਸੱਤਾ ਇਹਦੇ ਤੇ, ਤੇ ਅਸੀਂ ਇਹਦੇ ਤੇ ਵੀ ਕਿਤੇ ਫਿਰ ਵੀ ਦੇ ਕੇ ਗਿਆ, ਅਸੀਂ ਉਹਦੇ ਲਈ ਤਫਤੀਸ਼ ਦੇਖਾਂਗੇ ਵੀ ਕਿੱਥੇ ਗਲਤੀ ਆ। ਵਧੀਆ ਗੱਲ ਆ ਉਹ।
ਲਗਾਤਾਰ ਬਿਆਨ ਸੀਐਮ ਸਾਹਿਬ ਦੇ ਸੀਗੇ ਕਿ ਗੋਲਕ ਚੱਕੀ ਜਾਵੇ, ਗੋਲਕ ਨਾ ਰੱਖੋ ਗੁਰਦੁਆਰਿਆਂ 'ਚ, ਪਰ ਆਪ ਕੱਲ ਜਦੋਂ ਪਹੁੰਚੇ ਨੇ ਸਭ ਤੋਂ ਪਹਿਲੇ ਪੈਸੇ ਉੱਚ ਪਾਏ ਨੇ, ਮੱਥਾ ਟੇਕਿਆ, ਫਿਰ ਜਾ ਕੇ ਨਤਮਸਤਕ ਹੋਏ ਨੇ।
100 ਰੁਪਏ ਦਾ ਕਿਹੜੇ ਨੋਟ ਸੀ?
ਫਿਰ ਇਹ ਦੋ ਚੀਜ਼ਾਂ ਕਿਵੇਂ?
ਦੇਖੋ ਕਿ ਇਹ ਧੰਨ ਧੰਨ ਗੁਰੂ ਰਾਮਦਾਸ ਦਾ ਦਰ ਆ, ਇਹ ਕਿਸੇ ਦੇ ਵੀ ਕਹੇ ਤੇ ਨਾ ਗੋਲਕਾਂ ਚੱਕੀਆਂ ਜਾਣੀਆਂ ਨਾ ਰੱਖੀਆਂ ਨੇ। ਜੇ ਕੋਈ ਮੱਥਾ ਟੇਕਦਾ ਨਾ ਧੰਨ ਧੰਨ ਗੁਰੂ ਰਾਮਦਾਸ ਦਾ ਤੇ ਗੁਰੂ ਰਾਮਦਾਸ ਨੂੰ ਸਮਰਪਿਤ ਨਤਮਸਤਕ ਹੁੰਦਾ, ਉਹਦੀ ਆਦਤ ਹੁੰਦੀ ਮੈਂ ਗੁਰੂ ਰਾਮਦਾਸ ਦੇ ਦਰ ਤੇ ਚੱਲਿਆ ਤੇ ਦਸਵੰਧ ਕੱਢਾਂ, ਤੇ ਉਹ ਮੱਥਾ ਟੇਕਦੇ ਆ। ਇਹਦੇ ਕਹੇ ਥੋੜ੍ਹੋ, ਨਾਸਤਿਕ ਬੰਦੇ ਦੇ ਕਹੇ ਥੋੜ੍ਹੋ ਗੋਲਕਾਂ ਚੱਕੀਆਂ ਜਾਣੀਆਂ ਜਾਂ ਰੱਖੀਆਂ ਜਾਣੀਆਂ। ਇਹ ਆਪ ਵੀ ਮੱਥਾ ਟੇਕ ਗਿਆ ਕੱਲ ਤੇ ਮੱਥਾ ਟੇਕ ਕੇ ਗਿਆ। ਇਹ ਆਪਣੇ, ਮੈਂ ਕਹਿੰਦਾ ਆਪਣੇ ਹੀ ਬਚਨਾਂ ਨੂੰ ਫਿਰ ਦੁਬਾਰਾ ਦੂਜੇ ਕਹਿ ਲਓ ਵੀ ਇਹਦੇ ਤੇ ਪਹਿਰਾ ਨਹੀਂ ਦਿੰਦਾ, ਤੇ ਜਦ ਵੀ ਅੱਜ ਮੱਥਾ ਨਾ ਟੇਕਦਾ, ਪੈਸੇ ਨਾ ਟੇਕਦਾ, ਤੇ ਜੇ ਪਹਿਰਾ ਦੇਣਾ ਸੀ ਤਾਂ ਇਹਦੇ ਲਈ ਗੁਰੂ ਰਾਮਦਾਸ ਦੇ ਦਰ ਤੇ ਰੋਜ਼ਾਨਾ ਲੱਖਾਂ ਦੀ ਆਸਥਾ ਦੇ ਨਾਲ ਸੰਗਤ ਆਉਂਦੀ ਹੈ ਤੇ ਉਹਨਾਂ ਦੇ ਇੱਥੇ ਤਾਂ ਕੌਤਕ ਵਰਤਦੇ ਆ। ਤੇ ਇਹਦੇ ਲਈ ਕੋਈ ਵੀ ਇਹ ਮੈਂ ਕਹਾਂਗਾ ਕੋਈ ਬੰਦਾ ਕਹਦੇ ਇਹ ਕੀ ਕੋਈ ਬੰਦਾ ਕਹਦੇ ਆ ਕੇ ਇਹ ਕਿਤੇ ਵੀ ਨਹੀਂ। ਸੰਗਤ ਨੇ ਹਮੇਸ਼ਾ ਦਸਵੰਧ ਕੱਢਿਆ। ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ।
ਜਥੇਦਾਰ
ਸ਼੍ਰੀ ਦਰਬਾਰ ਸਾਹਿਬ ਦੇ
ਵਾਹਿਗੁਰੂ।
ਜੀ ਨੇ ਕਿਹਾ ਕਿ ਸੁਖਾਵੇਂ ਮਾਹੌਲ 'ਚ ਗੱਲਬਾਤ ਹੋਈ, ਕਿਵੇਂ
ਪਵਿੱਤਰ ਸਰੋਵਰ ਤੋਂ
ਹਾਂਜੀ, ਦੇਖੋ ਮਾਹੌਲ ਸ਼ਾਂਤ ਹੈ।
ਦੇਖਦੇ ਹੋ?
ਅਸੀਂ ਤਾਂ ਅੱਜ ਵੀ ਚਾਹੁੰਦੇ ਹਾਂ ਕਿ ਇਹ ਗੁਰੂ ਘਰ ਵੱਲ ਨੂੰ ਕਿਸੇ ਨੂੰ ਹਨਾ ਦਵੈਤ ਨਾਲ ਈਰਖਾ ਨਾਲ ਨਹੀਂ ਦੇਖਣਾ ਚਾਹੀਦਾ। ਇਹ ਗੁਰੂ ਰਾਮਦਾਸ ਦਾ ਦਰ ਆ, ਸਿੱਖਾਂ ਦਾ ਕੇਂਦਰੀ ਸਥਾਨ ਆ। ਇੱਥੇ ਤਾਂ ਬਰਕਤਾਂ ਲੈ ਕੇ ਜਾਣਾ ਚਾਹੀਦਾ, ਆਪਣੀਆਂ ਝੋਲੀਆਂ ਭਰ ਕੇ ਜਾਣਾ ਚਾਹੀਦਾ। ਮੇਰੀ ਇਹ ਮੁੱਖ ਮੰਤਰੀ ਨੂੰ ਬੇਨਤੀ।
ਸ਼੍ਰੀ ਦਰਬਾਰ।
ਅੱਜ ਪਟਿਆਲਾ ਦੇ ਐਸਐਸਪੀ ਦੀ ਜਿਹੜੀ ਇੱਕ ਵਾਇਰਲ ਕਾਨਫਰੰਸ ਕਾਲ ਹੈ, ਜਿੱਥੇ ਉਹ ਸਿੱਧੇ ਦਿਸ਼ਾ ਨਿਰਦੇਸ਼ ਆਪਣੇ ਅਫਸਰਾਂ ਨੂੰ ਦੇ ਰਹੇ ਸੀ ਕਿ ਕਿਸ ਤਰੀਕੇ ਵਿਰੋਧੀ ਧਿਰਾਂ ਦੇ ਉਮੀਦਵਾਰਾਂ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਦੌਰਾਨ ਉਹਨਾਂ ਦੇ ਘਰੋਂ ਚੱਕਣਾ, ਉਹਨਾਂ ਨੂੰ ਨੋਮੀਨੇਸ਼ਨ ਸੈਂਟਰਾਂ ਤੱਕ ਨਹੀਂ ਪਹੁੰਚਣ ਦੇਣਾ। ਉਹ ਮਾਮਲਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਦੇ ਲਈ ਆਇਆ।
ਤੇ ਕੋਰਟ ਨੇ ਅੱਜ ਜਿਹੜੇ ਸਟੇਟ ਇਲੈਕਸ਼ਨ ਕਮਿਸ਼ਨ ਸੀ ਰਾਜਕਮਲ ਚੌਧਰੀ ਸਾਹਿਬ, ਉਹਨਾਂ ਦੇ ਵਕੀਲ ਸਾਹਿਬ ਨੂੰ ਪੁੱਛਿਆ ਕਿ ਜਿਹੜਾ 10 ਦਸੰਬਰ 2025 ਦਾ ਇਸ ਕੋਰਟ ਦਾ ਆਰਡਰ ਸੀ, ਜਿਹਦੇ 'ਚ ਐਕਸਪੈਕਟ ਕੀਤਾ ਗਿਆ ਸੀ ਕਿ ਇਹਦੀ ਜਾਂਚ ਕਿਸੇ ਇੰਡੀਪੈਂਡੈਂਟ ਏਜੰਸੀ ਤੋਂ ਕਰਾਈ ਜਾਏ ਜਿਹੜੀ ਪੰਜਾਬ ਸਰਕਾਰ ਦੇ ਪ੍ਰਭਾਵ ਨੀਚੇ ਨਹੀਂ, ਉਹਦੇ 'ਚ ਹੁਣ ਤੱਕ ਸਟੇਟ ਕਮਿਸ਼ਨ ਨੇ ਕੀ ਕੀਤਾ? ਔਰ ਦੂਸਰੇ ਪਾਸੇ ਕੋਰਟ ਨੇ ਸਪੈਸੀਫਿਕਲੀ ਸਟੇਟ ਕਮਿਸ਼ਨ ਨੂੰ ਪੁੱਛਿਆ ਕਿ ਇਹਦੀ ਜਾਂਚ ਕਿੱਥੇ ਤੱਕ ਗਈ, ਤਾਂ ਸਟੇਟ ਕਮਿਸ਼ਨ ਦੇ ਵਕੀਲ ਸਾਹਿਬ ਨੇ ਕੋਰਟ 'ਚ ਜਵਾਬ ਦਿੱਤਾ ਕਿ ਜੀ ਇਹ ਓਰੀਜਨਲ ਸੋਰਸ ਨਹੀਂ ਦੇ ਰਹੇ। ਤਾਂ ਅਸੀਂ ਕੋਰਟ ਨੂੰ ਇਹ ਦੱਸਿਆ ਕਿ ਜੋ ਸਾਡੇ ਕੋਲ ਮਟੀਰੀਅਲ ਅਵੇਲੇਬਲ ਔਨ ਰਿਕਾਰਡ ਹੈ, ਕਿਉਂਕਿ ਜੋ PIL ਦੇ ਵਿੱਚ ਪੈਨ ਡਰਾਈਵ ਲੱਗੀ ਹੈ ਉਹੀ ਪੈਨ ਡਰਾਈਵ ਪੁਲਿਸ ਨੂੰ ਦਿੱਤੀ ਹੈ, ਤੇ ਇਹ ਜਿਹੜੀ ਆਡੀਓ ਕਾਲ ਹੈ ਸੋਸ਼ਲ ਮੀਡੀਆ ਤੇ ਵਾਇਰਲ ਹੈ, ਤੇ ਹਲੇ ਤੱਕ ਇਨਵੈਸਟੀਗੇਟਿੰਗ ਏਜੰਸੀ ਇੱਕ ਪਾਸੜ ਜਾਂਚ ਕਰ ਰਹੀ ਹੈ। ਮਤਲਬ ਬਤੌਰ ਵਕੀਲ ਦੇ ਮੈਨੂੰ ਜਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਤਾਂ ਇਹ ਚੀਜ਼ ਪੁੱਛੀ ਜਾ ਰਹੀ ਹੈ ਕਿ ਓਰੀਜਨਲ ਸੋਰਸ ਕੀ ਹੈ, ਪਰ ਜਿਹੜੇ ਪੁਲਿਸ ਅਫਸਰ ਨੇ ਨਾ ਤਾਂ ਉਹਨਾਂ ਦਾ ਕੋਈ ਹਲੇ ਵੌਇਸ ਸੈਂਪਲ ਲਿਆ, ਨਾ ਕੋਈ ਉਹਨਾਂ ਦੇ ਜਿਹੜੇ ਮੋਬਾਈਲ ਨੇ ਉਹ ਕਨਫਿਸਕੇਟ ਕੀਤੇ ਨੇ। ਤੇ ਦੂਸਰੇ ਪਾਸੇ ਇਹੀ ਜਿਹੜੀ ਪੰਜਾਬ ਪੁਲਿਸ ਹੈ ਜਿਹੜੀ ਇਸ ਕੇਸ 'ਚ ਓਰੀਜਨਲ ਸੋਰਸ ਮੰਗ ਰਹੀ ਹੈ, ਇਹਨੇ ਦਿੱਲੀ ਵਿਧਾਨ ਸਭਾ 'ਚ ਆਤਿਸ਼ੀ ਨੇ ਜੋ ਗੁਰੂ ਸਾਹਿਬਾਨਾਂ ਬਾਰੇ ਬੋਲਿਆ ਉਹਨਾਂ ਨੂੰ ਬਚਾਉਣ ਦੇ ਲਈ ਬਿਨਾਂ ਦਿੱਲੀ ਵਿਧਾਨ ਸਭਾ ਤੋਂ ਓਰੀਜਨਲ ਸੋਰਸ ਲਏ ਆਪਣੇ ਆਪ ਹੀ ਇਨਵੈਸਟੀਗੇਸ਼ਨ ਵੀ ਕਰਤੀ ਫੋਰੈਂਸਿਕ ਸਾਇੰਸ ਲੈਬੋਰਟਰੀ ਨੇ। ਤਾਂ ਇਹ ਦਿਖਾਉਂਦਾ ਹੈ ਕਿ ਜਿੱਥੇ ਆਪਣੇ ਬੰਦਿਆਂ ਨੂੰ ਬਚਾਉਣਾ ਹੈ ਉੱਥੇ ਕੋਈ ਰੂਲ ਕਾਨੂੰਨ ਫੋਲੋ ਨਹੀਂ ਹੁੰਦਾ। ਉਰੇ ਐਸਐਸਪੀ ਨੂੰ ਬਚਾਉਣਾ ਹੈ ਤਾਂ ਓਰੀਜਨਲ ਸੋਰਸ ਲੈ ਲਓ, ਉੱਥੇ ਆਤਿਸ਼ੀ ਨੂੰ ਬਚਾਉਣਾ ਸੀ ਉੱਥੇ ਓਰੀਜਨਲ ਸੋਰਸ ਦੀ ਲੋੜ ਹੀ ਨਹੀਂ, ਜਿਹਦੇ ਕਰਕੇ ਦਿੱਲੀ ਵਿਧਾਨ ਸਭਾ ਨੇ ਡੀਜੀਪੀ ਸਾਹਿਬ ਨੂੰ ਪ੍ਰਿਵਿਲੇਜ ਮੋਸ਼ਨ ਵੀ ਜਾਰੀ ਕੀਤਾ ਹੈ, ਜਵਾਬ ਦੇਣਾ। ਸੋ ਹੁਣ ਇਹ ਸਾਰੇ ਕਾਸੇ ਦੀ ਜਿਹੜੀ ਸੁਣਵਾਈ ਹੈ ਉਹ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੇ ਫਸਟ ਵੀਕ ਆਫ ਫੈਬਰੂਅਰੀ ਚ ਲਗਾਈ ਹੈ, ਤੇ 3 ਹਫ਼ਤਿਆਂ ਦੇ ਅੰਦਰ ਪੰਜਾਬ ਦੀ ਸਰਕਾਰ ਨੂੰ ਤੇ ਸਟੇਟ ਇਲੈਕਸ਼ਨ ਕਮਿਸ਼ਨ ਨੇ ਕੋਰਟ ਨੂੰ ਦੱਸਣਾ ਹੈ ਕਿ ਇਹਦੀ ਜਾਂਚ ਦੇ ਵਿੱਚ ਹੁਣ ਤੱਕ ਕੀ ਹੋਇਆ।